ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਮਸੀਹ ਦਾ ਪ੍ਰਚਾਰ ਕਿਵੇਂ ਕਰੀਏ? ਮੱਤੀ ਅਧਿਆਇ 10 ਉਹਦੀ 7 ਤੇ 8 ਆਇਤ। ਅਤੇ ਤੁਰਦੇ ਤੁਰਦੇ ਪ੍ਰਚਾਰ ਕਰਕੇ ਆਖੋ ਭਈ ਸਵਰਗ ਦਾ ਰਾਜ ਨੇੜੇ ਆਇਆ ਹੈ। ਰੋਗੀਆਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਿਵਾਲੋ, ਕੋੜ੍ਹੀਆਂ ਨੂੰ ਸ਼ੁੱਧ ਕਰੋ, ਭੂਤਾਂ ਨੂੰ ਕੱਢੋ। ਤੁਸਾਂ ਮੁਫਤ ਲਿਆ ਹੈ, ਮੁਫਤ ਹੀ ਦਿਓ। ਮੇਰੇ ਪਿਆਰਿਓ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਸੀ ਕਿ ਜਾਓ ਅਤੇ ਖੁਸ਼ਖਬਰੀ ਦਾ ਪ੍ਰਚਾਰ ਕਰੋ, ਸਵਰਗ ਦਾ ਰਾਜ ਨੇੜੇ ਆ ਗਿਆ ਹੈ, ਯਾਨੀ ਕਿ ਪਰਮੇਸ਼ਰ ਦੀ ਹਜ਼ੂਰੀ ਤੁਹਾਡੇ ਵਿਚਕਾਰ ਆ ਗਈ ਹੈ, ਜੋ ਸੰਸਾਰ ਦੇ ਪਾਪ ਦੇ ਕਾਰਨ ਤੁਹਾਡੇ ਤੋਂ ਦੂਰ ਹੋ ਗਈ ਸੀ, ਪਰ ਹੁਣ ਉਹ ਹਜ਼ੂਰੀ ਮੇਰੇ ਬਲੀਦਾਨ ਦੇ ਕਾਰਨ ਆ ਗਈ ਹੈ। ਪਾਪ ਦੇ ਕਾਰਨ ਲੋਕਾਂ ਦੇ ਜੀਵਨ ਵਿੱਚ ਬਿਮਾਰੀਆਂ, ਮੁਸੀਬਤਾਂ, ਦੁਸ਼ਟ ਆਤਮਾਵਾਂ ਸਨ। ਉਹਨਾਂ ਨੂੰ ਚੰਗਾ ਕਰਨ ਲਈ ਪ੍ਰਭੂ ਨੇ ਚੇਲਿਆਂ ਨੂੰ ਭੇਜਿਆ ਅਤੇ ਕਿਹਾ, ਜਿਵੇਂ ਪਰਮੇਸ਼ਰ ਨੇ ਤੁਹਾਨੂੰ ਮਾਫ ਕੀਤਾ, ਤੁਹਾਨੂੰ ਚੰਗਾ ਕੀਤਾ, ਉਸੇ ਤਰ੍ਹਾਂ ਤੁਸੀਂ ਆਪਣੀਆਂ ਗਵਾਹੀਆਂ ਦੇ ਦੁਆਰਾ ਲੋਕਾਂ ਨੂੰ ਪ੍ਰਚਾਰ ਕਰੋ ਅਤੇ ਉਹਨਾਂ ਨੂੰ ਚੰਗਾ ਕਰੋ। ਰਸੂਲਾਂ ਦੇ ਕਰਤੱਵ ਅਧਿਆਇ 17 ਉਹਦੀ 22 ਤੋਂ 34 ਆਇਤ ਵਿੱਚ ਲਿਖਿਆ ਹੈ, ਜਦੋਂ ਪ੍ਰੇਰਿਤ ਪੌਲੁਸ ਖੁਸ਼ਖਬਰੀ ਦਾ ਪ੍ਰਚਾਰ ਕਰਨ ਲਈ ਐਥਿਨਸ ਜਾਂਦਾ ਹੈ ਤਾਂ ਉਸ ਨੂੰ ਉਹ ਸ਼ਹਿਰ ਮੂਰਤੀਆਂ ਨਾਲ ਭਰਿਆ ਹੋਇਆ ਮਿਲਦਾ ਹੈ। ਉਹ ਉਸ ਸ਼ਹਿਰ ਵਿੱਚ ਇੱਕ ਜਗਵੇਦੀ ਨੂੰ ਵੇਖਦਾ ਹੈ ਜਿਸ ਉੱਤੇ ਲਿਖਿਆ ਹੋਇਆ ਹੈ, ਇਹ ਇੱਕ ਅਣਜਾਣ ਦੇਵਤੇ ਲਈ ਹੈ। ਉਸ ਦੇ ਰਾਹੀਂ ਪੌਲੁਸ ਨੇ ਲੋਕਾਂ ਨੂੰ ਖੁਸ਼ਖਬਰੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਪ੍ਰਭੂ ਯੀਸ਼ੂ ਮਸੀਹ ਅਣਜਾਣ ਦੇਵਤਾ ਹੈ, ਜਿਸ ਨੂੰ ਤੁਸੀਂ ਨਹੀਂ ਜਾਣਦੇ, ਜੋ ਪਰਮੇਸ਼ਰ ਦਾ ਪੁੱਤਰ ਹੈ, ਜੋ ਤੁਹਾਡੇ ਪਾਪਾਂ ਲਈ ਕੁਰਬਾਨ ਕੀਤਾ ਗਿਆ। ਪ੍ਰੇਰਿਤ ਪੌਲੁਸ ਨੇ ਇਸ ਤਰੀਕੇ ਨਾਲ ਪ੍ਰਚਾਰ ਕੀਤਾ। ਉੱਥੇ ਬਹੁਤ ਸਾਰੇ ਲੋਕਾਂ ਨੇ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕੀਤਾ। ਮੇਰੇ ਪਿਆਰਿਓ, ਤੁਸੀਂ ਜਾਣਦੇ ਹੋ ਕਿ ਜਦੋਂ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਜਾਂਦਾ ਹੈ ਤਾਂ ਬਹੁਤ ਸਾਰੇ ਲੋਕ ਇਸ ਦਾ ਬਹੁਤ ਵਿਰੋਧ ਕਰਦੇ ਹਨ। ਇਸ ਲਈ ਜਦੋਂ ਅਸੀਂ ਕਿਸੇ ਅਵਿਸ਼ਵਾਸੀ ਨੂੰ, ਜੋ ਬਾਈਬਲ ਅਤੇ ਯੀਸ਼ੂ ਮਸੀਹ ਨੂੰ ਨਹੀਂ ਜਾਣਦਾ, ਉਸ ਨੂੰ ਬਾਈਬਲ ਦੇ ਦਿੰਦੇ ਹਾਂ ਤਾਂ ਉਹ ਕੁਝ ਵੀ ਨਹੀਂ ਸਮਝੇਗਾ ਅਤੇ ਬਾਈਬਲ ਦਾ ਵਿਰੋਧ ਕਰੇਗਾ। ਪਰ ਜਦੋਂ ਅਸੀਂ ਕਿਸੇ ਅਵਿਸ਼ਵਾਸੀ ਵਿਅਕਤੀ ਨੂੰ ਆਪਣੀਆਂ ਗਵਾਹੀਆਂ ਦੱਸਦੇ ਹਾਂ ਜਾਂ ਅਸੀਂ ਚਰਚ ਤੋਂ ਪਰਚੇ ਰਾਹੀਂ ਗਵਾਹੀਆਂ ਦਿੰਦੇ ਹਾਂ, ਤਾਂ ਉਹ ਅਵਿਸ਼ਵਾਸੀ ਉਸ ਪਰਚੇ ਨੂੰ ਦੇਖੇਗਾ ਅਤੇ ਪੜ੍ਹੇਗਾ। ਫਿਰ ਜਦ ਉਹ ਚਰਚ ਆਵੇਗਾ, ਗਵਾਹੀਆਂ ਸੁਣੇਗਾ ਅਤੇ ਦੇਖੇਗਾ ਕਿ ਲੰਗੜੇ ਕਿਵੇਂ ਚੱਲ ਰਹੇ ਹਨ ਅਤੇ ਬਿਮਾਰ ਕਿਵੇਂ ਠੀਕ ਹੁੰਦੇ ਹਨ, ਫਿਰ ਉਹ ਹੌਲੀ-ਹੌਲੀ ਵਚਨ ਉੱਤੇ ਵਿਸ਼ਵਾਸ ਕਰੇਗਾ ਅਤੇ ਇੱਕ ਦਿਨ ਪਰਮੇਸ਼ਰ ਦੀ ਆਤਮਾ ਉਸ ਨੂੰ ਛੂਹ ਲਵੇਗੀ। ਤਦ ਪਰਮੇਸ਼ਵਰ ਆਪਣੀ ਮੁਕਤੀ ਅਤੇ ਆਪਣੇ ਆਪ ਨੂੰ ਉਸ ਦੇ ਜੀਵਨ ਵਿੱਚ ਪ੍ਰਗਟ ਕਰੇਗਾ। ਇਸ ਤਰ੍ਹਾਂ ਜਦੋਂ ਤੁਸੀਂ ਪ੍ਰਭੂ ਦਾ ਪ੍ਰਚਾਰ ਕਰੋਗੇ ਤਾਂ ਪਰਮੇਸ਼ਰ ਤੁਹਾਨੂੰ ਵੀ ਅਸੀਸ ਦੇਵੇਗਾ। ਆਮੇਨ।
ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ, ਅੱਜ ਤੋਂ ਮੈਂ ਆਪਣੀ ਗਵਾਹੀ ਅਤੇ ਲੋਕਾਂ ਦੀਆਂ ਗਵਾਹੀਆਂ ਰਾਹੀਂ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕਰਾਂਗਾ। ਤੁਸੀਂ ਮੈਨੂੰ ਅਨੁਗ੍ਰਹਿ ਦਿਓ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।